ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਜੀ ਤੁਹਾਡਾ ਆਪਣੇ ਚੈਨਲ ਤੇ ਇੱਕ ਹੋਰ ਨਵੀਂ ਵੀਡੀਓ 'ਚ। ਆਸ ਕਰਦਾ ਤੁਸੀਂ ਸਾਰੇ ਜਾਣੇ ਤੰਦਰੁਸਤ ਹੋਵੋਗੇ ਤੇ ਠੀਕ ਠਾਕ ਹੋਵੋਗੇ। ਜਿਨ੍ਹਾਂ ਨੇ ਹਾਲੇ ਤੱਕ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਉਹ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਵੀਡੀਓ ਨੂੰ ਅੱਗੇ ਸ਼ੇਅਰ ਕਰ ਦਿਆ ਕਰੋ ਤੇ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਆ ਕਰੋ। ਤੇ ਹਰ ਰੋਜ਼ ਦੀ ਤਰ੍ਹਾਂ ਦਿਖਾਉਣੇ ਆ ਕਿ ਆਪਾਂ ਕੰਮ ਕਾਰ। ਤੇ ਪਹਿਲਾਂ ਮੈਂ ਗਿਆ ਸੀਗਾ ਕਾਲਜ, ਅੱਜ ਪੇਪਰ ਸੀਗਾ ਤੇ ਹੁਣ ਮੈਂ ਕਾਲਜੋਂ ਆ ਗਿਆ, ਟਾਈਮ ਹੋ ਗਿਆ 2 ਵੱਜ ਗਏ ਤੇ ਹੁਣ ਚੱਲਦੇ ਆਂਗੇ। ਪਹਿਲਾਂ 1 ਵਜੇ ਮਿਸਤਰੀ ਵੀ ਛੁੱਟੀ ਕਰ ਲੈਂਦੇ ਹੈਗੇ, ਰੋਟੀ ਖਾਣ ਜਾ ਵੜਦੇ ਆ ਤੇ 2 ਵਜੇ ਆਉਂਦੇ ਆ। ਹੁਣ ਮਿਸਤਰੀ ਆਉਣਗੇ ਤੇ ਹੁਣ ਦਿਖਾਉਣੇ ਆਂਗੇ ਵੀ ਅੱਜ ਕੀ ਕੰਮਕਾਰ ਕੀਤੇ ਆ ਤੇ ਆਜੋ ਫਿਰ ਉੱਥੇ ਹੀ ਮਿਲਦੇ ਆ। ਇੰਨੀ ਕੰਧ ਕੱਢਤੀ ਆ ਜੀ ਅੱਜ। ਕੱਲ੍ਹ ਲਾਏ ਸੀ 9 ਰਦੇ, ਅੱਜ ਕਿੰਨੇ? 1, 2, 3, 4, 5, 7, 7 ਰਦੇ ਅੱਜ ਲਾਏ, 8ਵਾਂ ਰਦਾ ਚੱਲੀ ਜਾਂਦਾ। ਆਏ ਨਹੀਂ ਹਜੇ ਬੰਦੇ, ਮਿਸਤਰੀ ਰੋਟੀ ਖਾਣ ਗਏ ਆ, ਘੰਟੇ ਦੀ ਛੁੱਟੀ ਹੁੰਦੀ ਹੈਗੀ ਦੁਪਹਿਰੇ। ਤੇ ਆਹ ਗਾਡਰ ਆਪਾਂ ਜਿਹੜੇ ਕੱਲ੍ਹ ਕੱਢੇ ਸੀਗੇ, ਉਹ ਡੈਡੀ ਵਰਗੇ ਰੱਖਿਆ ਏ, ਆਪਣੇ ਪਿੰਡ 'ਚ ਹੀ ਹੈਗਾ ਉਹ, ਜਿੱਥੋਂ ਢੂਲੇ ਦਾ ਸਮਾਨ ਮਿਲਦਾ। ਇੱਥੇ ਦੋ ਗਾਡਰ ਇੱਥੇ ਪਏ ਸੀ, ਦੋ ਦੋ ਇੱਧਰ ਸੀਗੇ ਤੇ ਦੋ ਇੱਧਰ ਸੀ। ਆਹ ਵੈਲਡ ਕਰਾ ਲਿਆਂਦੀ ਬਾਂਸ ਬੋਕੀ, ਆਹ ਵੈਲਡ ਕਰਾ ਲਿਆਂਦੀ ਆਪਾਂ। ਇੰਨੀਆਂ ਰੰਗਾਂ ਹਜੇ ਇੱਟਾਂ ਬਹੁਤ ਪਈਆਂ, 4 ਇੰਚ ਤੇ ਘੱਟ ਇੱਟ ਲੱਗਦੀ ਆ, ਤਾਂ ਕਰਕੇ ਜੇ 9 ਇੰਚ ਹੁੰਦੀ ਉਹਨੂੰ ਖਿੱਚੀ ਜਾਂਦੀ ਇੱਟ। ਇੱਧਰ ਬੇਰੀ ਪੱਟਣ ਦਾ ਕੰਮ ਚੱਲ ਰਿਹਾ। ਆ ਬੇਰੀ ਵਿੱਚ ਆਉਂਦੀ ਸੀਗੀ ਕੰਧ ਦੇ, ਇਹ ਨਾਲ ਦੇ ਘਰਦਿਆਂ ਦੀ ਬੇਰੀ ਹੈਗੀ। ਤੇ ਇੱਧਰ ਵੀ ਨਿਉ ਪੱਟੀ ਪਈ, ਇੱਥੇ ਇੱਕ ਕੌਲਾ ਬਣ ਜੂਗਾ, ਇੱਧਰ ਬਸ ਟੇਢੀ ਕੰਧ ਲੱਗ ਜੂਗੀ ਨਾਲ। ਇੰਨੀ ਡੂੰਘੀ ਹੈ ਇਹ, ਦੇਖ ਲੈ ਕੰਧ 'ਚ ਉਹ ਹੋਈ ਪਈ ਆ। ਦੇਖੋ ਇਹ ਹੁਣ ਬਾਅਦ 'ਚ ਪੱਟ ਦਿਆਂਗੇ, ਆ ਜਾਣ ਦੇ ਬੰਦਾ ਪੱਟਣ ਵਾਲਾ। ਡੂੰਘੀ ਬਹੁਤ ਆ ਹਨਾ, ਟੇਢੀ ਹੈ ਵਿੱਚ ਉਹਦੇ। ਪੱਟ ਦਿਆਂਗੇ ਇਹ ਫਿਰ ਆ ਜਾਣ ਦੇ ਬੰਦੇ ਨੂੰ। ਇੰਨੀ ਬਰੇਤੀ ਤੇ ਬੱਜਰੀ ਪਈ ਆ। ਬਾਕੀ ਆਪਾਂ ਫੇਰ ਦਿਖਾਉਣੇ ਆਗੇ ਅੱਗੇ ਦੇ ਕੰਮ ਕਾਰ। ਲਓ ਬਈ, ਟੇਢੀ ਤਾਂ ਕਰਤੀ, ਮੇਨ ਤਣਾ ਰਹਿ ਗਿਆ ਜਿਹੜਾ ਮੇਨ ਤਣਾ ਹੁੰਦਾ।
ਲਓ ਬਈ, ਕਰਤੀ ਟੇਢੀ ਬੇਰੀ। ਇਹ ਕੰਧ ਚ ਆਉਂਦੀ ਸੀਗੀ ਤਾਂ ਕਰਕੇ ਪੱਟੀ ਆ, ਆਪਾਂ ਜਾਣ ਕੇ ਨਹੀਂ ਪੱਟੀ ਗਈ ਕੋਈ। ਜੇ ਬਚਦੀ ਸੀਗੀ ਤਾਂ ਬਚਾ ਲੈਂਦੇ, ਪਰ ਕੰਧ ਦੇ ਵਿੱਚ ਆਉਂਦੀ ਸੀਗੀ ਕਿਉਂਕਿ ਉਹ ਪੱਥਰ ਦੀ ਸੇਧ ਨੂੰ ਇੱਧਰ ਨੂੰ ਕੰਧ ਨਿਕਲਣੀ ਹੈਗੀ, ਤਾਂ ਕਰਕੇ ਇਹ ਪੱਟਣੀ ਪੈ ਗਈ। ਸੀਪੇ ਵਰਗੇ ਲੱਗੇ ਪਏ ਹੈਗੇ ਕੰਧ ਕੱਢਣ, ਬਸ ਦੋ ਤਿੰਨ ਰਦੇ ਰਹਿ ਗਏ। ਉਹ ਇਹ ਉੱਚੀ ਨਹੀਂ ਕਰਨੀ, ਫਿਰ ਇੱਥੇ ਇਹ ਤੋਂ ਬਾਅਦ ਇੱਥੇ ਲਾਉਣਗੇ ਪੈੜ, ਫਿਰ ਇੱਧਰ ਕੰਮ ਚੱਲ ਪਊ। ਲਓ ਬਈ, ਜਿਹੜੀ ਆਪਾਂ ਮਿੱਟੀ ਲਾਈ ਸੀਗੀ ਛੱਤ ਤੇ, ਉਹ ਹਜੇ ਗਿੱਲੀ ਪਈ ਆ, ਓਨੀ ਨਹੀਂ ਸੁੱਕੀ ਆ ਵੀ ਵਿੱਚੋਂ ਵਿੱਚੋਂ ਹੀ ਸੁੱਕਣ ਲੱਗ ਗਈ ਤੇ ਵਿੱਚ ਵਿੱਚ ਤਰੇੜਾਂ ਜਿਹੀਆਂ ਵੀ ਚੱਲਣ ਲੱਗ ਗਈਆਂ। ਹਜੇ 2-4 ਦਿਨ ਜਦੋਂ ਹੋਰ ਸੁੱਕ ਗਈ, ਉੱਧਰੋਂ ਪਾਸੇ ਤੋਂ ਕੰਮ ਨਿਬੜ ਗਿਆ, ਫੇਰ ਇਹ 'ਤੇ ਮਿੱਟੀ ਲਾਵਾਂਗੇ ਦੁਬਾਰੇ। ਐਂ ਮਿੱਟੀ ਲਾਉਣ ਦਾ ਕੋਈ ਫਾਇਦਾ ਨਹੀਂ ਗਾ, ਕਿਰਾਂ ਇਹਨੂੰ ਸੁੱਕਣ ਦੇ। ਲਓ ਬਈ, ਇੱਧਰਲੀ ਕੰਧ ਆਪਾਂ ਕੱਢਤੀ ਹੈ, ਜਿਹੜੀ ਆਪਾਂ 4 ਇੰਚੀ ਕੰਧ ਕੱਢ ਰਹੇ ਸੀਗੇ। ਜਿੰਨੀ ਕੱਢਣੀ ਸੀ ਉਨੀ ਕੱਢਤੀ ਹੈ, ਕਿਰਾਂ ਇੰਨੀ ਬਹੁਤ ਉੱਚੀ ਹੈ। ਹੁਣ ਉੱਧਰ ਕੰਮ ਚਲਾਤਾ, ਉੱਥੋਂ ਇੱਟਾਂ ਚੱਕ ਚੱਕ ਕੇ ਬਸ ਉੱਥੇ ਕੱਢੀ ਜਾਂਦੇ। ਜਿਹੜੀਆਂ ਇੱਧਰ ਇੱਟਾਂ ਵੱਧਦੀਆਂ ਸੀ ਉਹ ਦੂਜੇ ਪਾਸੇ ਲਿਆਈ ਜਾਂਦੇ ਆਗੇ। ਕੇਰਾਂ ਤਾਂ ਹਜੇ ਇਹ ਸਾਫ਼ ਸਾਫ਼ ਆ, ਬੁਰਸ਼ ਬੁਰਸ਼ ਮਾਰਤਾ ਐਨ ਸਾਫ਼ ਸਾਫ਼ ਕਰਤੀ ਆ। ਹਜੇ ਕੰਧ ਗਿੱਲੀ ਆ, ਜਦੋਂ ਹੋ ਗਈ ਚਿੱਟੀ, ਜਦੋਂ ਸੱਚ ਸੁੱਕ ਗਈ ਉਦੋਂ ਚਿੱਟੀ ਚਿੱਟੀ ਹੋ ਜੂ, ਜਿਵੇਂ ਉਹ ਕੰਧ ਹੋਈ ਆ। ਸੋਰਾ ਆ ਜਾਊਗਾ ਕਿਉਂਕਿ ਪਾਣੀ ਮੋਟਰ ਦਾ ਗਾ ਤੇ ਸੋਰਾ ਤਾਂ ਆਉਣਾ ਹੀ ਆਉਣਾ ਫਿਰ।
ਇੱਟ ਬੇਕਾਰ ਘੱਲ ਦਿੰਦੇ ਆ ਯਾਰ ਬਾਈ ਯਾਰ।
ਕੌਣ?
ਹੋਰ ਕੀ ਯਾਰ, ਭੱਠੇ ਵਾਲੇ।
ਬੇਕਾਰ ਕੱਢੀ ਜਾਊ ਨਾਲ ਦੀ ਨਾਲ।
ਸੁੱਕਾ ਗੱਟਾ ਲਿਆ।
ਲਾਲ ਇੱਟ ਕੌਲੇ ਤੇ ਲਾਵਾਂਗੇ।
ਨਹੀਂ ਨਹੀਂ, ਸੁੱਕਾ।
ਆ ਜਿਹੜੀ ਬਈ ਇਹ ਆਹ ਇੱਟ ਪਈ ਹੈ ਨਾ ਜਿਹੜੀ, ਇਹ ਕੌਲੇ ਤੇ ਲਾਵਾਂਗੇ ਤੇ ਬਾਕੀ ਜਿਹੜੀ ਵਿੱਚ ਰਹਿੰਦ ਖੂੰਹਦ ਜਿਹੀ ਹੁੰਦੀ ਹੈਗੀ ਉਹ ਵਿਚਾਲੇ ਲੱਗ ਜੂਗੀ, ਉਹਦਾ ਇੰਨਾ ਨਹੀਂ ਪਤਾ ਲੱਗਦਾ। ਆਹ ਹੁਣ ਬੱਜਰੀ ਇਕੱਠੀ ਜਿਹੜੀ ਆਹ ਟੋਟੇ ਟਾਟੇ ਜਿਹੇ ਖਿਲਰੇ ਆ, ਇਹ ਪਾਉਣੇ ਆਗੇ ਗੱਟਿਆਂ 'ਚ। ਅੱਗੇ ਵੀ ਆਵੇ ਗੱਟੇ 'ਚ ਪਾਏ ਪਏ ਆ। ਇਹ ਕੰਮ ਦੇ ਜਾਂਦੇ, ਦੇ ਜਾਣਗੇ ਬਾਅਦ 'ਚ ਨਿਆਵਾਂ ਨੂੰਆਂ 'ਚ ਪਾਉਣ ਵਾਸਤੇ।
ਇਹ ਬਹੁਤ ਕੰਮ ਦੇਣਗੇ।
ਇਹ ਤਾਂ ਥੋੜੇ ਹੋਏ ਆ ਹਜੇ ਆਪਣੇ ਕੋਲੇ।
ਟਰਾਲੀ ਬਣ ਜਾਂਦੀ ਹੈ।
ਦੋ ਤਿੰਨ ਗੱਟੇ ਅੱਜ ਹੋ ਜਾਣਗੇ ਆ ਵੀ।
ਇਹ ਨਾਲ ਇਕੱਠੇ ਕਰੀ ਚਲੋ।
ਕੁਛ ਨਾ ਕੁਛ ਤਾਂ ਫਾਇਦਾ ਹੋਊਗਾ ਚੱਲ।
ਹਾਂ।
ਆਹ ਕੇਸਰ ਨੇ ਉਹ ਕਰਤੇ ਆ ਸੰਜੂ ਨੇ।
ਕੀ?
ਆਹ ਲਾਤਾ ਨਾਲੋਂ। ਮੈਂ ਕਿਹਾ ਲੱਗੇ ਰਹਿਣ ਦੇ, ਤਾਂ ਇਹਦਾ ਭਰਤੀ ਪਾਉਣੀ ਉੱਤੇ।
ਲੱਗੇ ਰਹਿਣਗੇ, ਕੋਈ ਨਹੀਂ।
ਮੋਟਰ ਥੋੜ੍ਹੀ ਜਿਹੀ ਗਲਤ ਲੱਗ ਗਈ, ਨਹੀਂ ਇੱਥੇ ਲਾਉਣੀ ਸੀ ਮੋਟਰ ਚੁੰਡ 'ਚ।
ਕੋਈ ਨਹੀਂ।
ਚਲੋ ਹੁਣ ਵੀ ਇਹ ਤਾਂ ਜੇ ਡਿੱਕਾ ਲਾਉਣ ਲੱਗੀ ਥੱਲੇ ਕਰ ਦਿਆਂਗੇ।
ਇੱਕ ਪਾਸੇ ਹੀ ਹੈ।
ਇਹ ਤਾਂ ਪਾਸੇ ਆ, ਇੱਥੋਂ ਤੱਕ ਆਊਗਾ ਘਰ, ਇੱਧਰ ਦਾ ਜਿਹੋ ਜੀ।
ਲੈਂਟਰ ਪੈ ਜੂਗਾ ਉੱਤੇ।
ਉੱਥੋਂ ਤੱਕ ਆਊ ਹਨਾ, ਜਿੱਥੇ ਤੱਕ ਕਹੀ ਜੀ ਪਈ ਆ।
ਮੈਂ ਤਾਂ ਕਹਿੰਦਾ 2-3 ਫੁੱਟ ਹੋਰ ਛੱਡ ਦਿਆਂਗੇ ਪਿੱਛੇ, ਖੁੱਲਾ ਥਾਂ ਲੋੜ ਹੈ ਇਹਦੀ, ਠੀਕ ਨਹੀਂ? ਮੂਹਰੇ ਵਾਲੇ ਤੋਂ ਕਰਾਉਣਾ।
ਮੂਹਰੇ, ਹਾਂ ਸਹੀ ਗੱਲ ਆ, ਮੂਹਰੇ ਕੀ ਕਰਾਉਣਾ ਬਾਹਰ।
40 ਕੁ ਫੁੱਟ ਰਹਿਣ ਦਿਆਂਗੇ ਮੂਹਰੇ।
ਅੱਗੇ ਆਪਣੇ ਕਿੰਨਾ ਕੁ ਸੀਗਾ?
ਅੱਗੇ ਤਾਂ ਕਿਹੜਾ ਸੀਗਾ, 20 ਕੁ ਫੁੱਟ ਸੀ।
20 ਫੁੱਟ ਸੀ ਤੇ ਹੁਣ ਤਾਂ 40 ਬਚਦਾ, ਇੰਨਾ ਬਹੁਤ ਆ। ਚੱਲ ਦੇਖ ਲਾਂਗੇ ਕਿੰਨਾ ਛੱਡਣਾ ਮੌਕੇ ਤੇ। ਸਾਫ਼ ਕਰਕੇ ਰੱਖ ਦੇ, ਕੁੱਟਣ ਵਾਲਾ ਅਸਲ 'ਚ ਇਹਦਾ ਮੂੰਹ ਹੈ ਨਾ ਬਾਬਾ।
ਕੋਈ ਨਹੀਂ ਹੁੰਦਾ, ਝਾੜੂ ਕੱਢੋ।
ਕੁਹਾੜਾ ਕਿਹਦਾ ਡੈਡੀ? ਕਿਹਦਾ?
ਹੋਰ ਲੱਕੜਾਂ ਵਾਲੇ ਦਾ।
ਠੀਕ ਆ। ਸੀਮੈਂਟ ਦੇ ਗੱਟੇ 'ਚ ਘਰੋਂ ਘਰ ਵਾਲੇ ਚੱਕ ਲੈਂਦੇ ਸਾਰੇ।
ਹਾਂ, ਦੇਖ ਲੈ ਕਿੰਨੇ।
ਫੇਰ ਹੀ ਆ। 3 3 6 ਤੇ 4 10 10, 10:30 ਪਏ ਆ ਹਜੇ ਗੱਟੇ। ਪੱਖਾ ਵੀ ਚੱਕ ਕੇ ਲਿਆਵਾਂਗੇ। ਚਲ ਹੁਣ ਤਾਂ ਕੀ ਚੱਕ ਕੇ ਲਿਆਉਣਾ, ਉੱਥੋਂ ਵੀ ਸਮਾਨ ਇੱਥੇ ਹੀ ਲਿਆਵਾਂਗੇ। ਸਰਗਾ ਇੰਨਾ ਕੁ ਪਿਆ ਆਪਣੇ ਕੋਲੇ। ਆਹ ਤੌੜਾ ਉਹਦੇ ਭਰ ਕੇ ਧਰਿਆ ਸੀ ਜਿਹੜਾ ਹਜੇ ਅੰਦਰੋਂ ਗਿੱਲਾ ਗਾ, ਅੰਦਰੋਂ ਗਿੱਲੀਆਂ ਕੰਧਾਂ ਤਾਂ ਕਰਕੇ ਚਿੱਟੀਆਂ ਨਹੀਂ ਹੋਈਆਂ, ਨਹੀਂ ਤਾਂ ਐਨ ਪੂਰੀਆਂ ਚਿੱਟੀਆਂ ਹੋ ਜਾਣੀਆਂ ਸੀ ਸੋਰੇ ਨਾਲ। ਹੋਣਗੀਆਂ ਇੱਥੋਂ ਵੀ ਆ ਪੂਰੀਆਂ, ਪੂਰਾ ਵਧੀਆ ਬਣ ਗਿਆ। ਚਿੜੀਆਂ ਚੁੜੀਆਂ ਆਲ੍ਹਣੇ ਪਾਇਆ ਕਰਨਗੀਆਂ ਇੱਥੇ, ਕਿਉਂਕਿ ਅੱਗੇ ਕੱਚੇ ਹੁੰਦੇ ਸੀਗੇ, ਅੱਗੇ ਛੱਪਰ ਪਾਉਂਦੇ ਹੁੰਦੇ ਸੀਗੇ, ਉਹ ਵਿੱਚ ਦੀ ਹੋ ਗਈ ਸੀ ਬੰਦ, ਹੁਣ ਫੇਰ ਇਹ ਕੰਮ ਚੱਲ ਪਿਆ। ਅਤੇ ਦੇਖਾਂਗੇ ਇੱਕ ਦੋ ਆਲ੍ਹਣੇ ਜਿਹੇ ਜਿਹੜੇ ਹੁੰਦੇ ਆ ਉਹ ਵੀ ਟੰਗ ਦਿਆਂਗੇ, ਨਹੀਂ ਤਾਂ ਆਹ ਗਾਡਰਾਂ ਦੇ ਵਿੱਚ ਸੰਨ ਜਿਹਾ ਹੁੰਦਾ ਗਾ, ਉੱਥੇ ਚਿੜੀਆਂ ਪਾਲਿਆ ਕਰਨਗੀਆਂ ਆਲ੍ਹਣੇ। ਐਂ ਆਪਣੇ ਹਰ ਰੋਜ਼ ਦੀ ਤਰ੍ਹਾਂ ਕੰਮ ਕਾਰ ਚੱਲੀ ਜਾਂਦੇ ਆ।
ਚਲੋ ਠੀਕ ਹੈ ਜੀ, ਆਪਣੀ ਅੱਜ ਦੀ ਵੀਡੀਓ ਇੱਥੋਂ ਤੱਕ ਸੀ। ਜੇ ਤੁਹਾਨੂੰ ਵੀਡੀਓ ਵਧੀਆ ਲੱਗੀ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਤੇ ਵੀਡੀਓ ਨੂੰ ਅੱਗੇ ਸ਼ੇਅਰ ਕਰ ਦਿਓ, ਕਮੈਂਟ ਕਰਕੇ ਜਰੂਰ ਦੱਸਿਆ ਕਰੋ। ਮਿਲਦੇ ਹਾਂ ਕੱਲ੍ਹ ਦੀ ਵੀਡੀਓ 'ਚ, ਤਦ ਤੱਕ ਦੇ ਲਈ ਧੰਨਵਾਦ, ਰੱਬ ਰਾਖਾ।